ਸ਼੍ਰੋਮਣੀ ਅਕਾਲੀ ਦਲ ਪੰਥ ਸੰਤ ਲੌਂਗੋਵਾਲ ਸਾਹਿਬ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਇਕੱਠੇ ਹੋਇਆ। ਦੂਜੇ ਪਾਸੇ ਉਹ ਤਾਕਤਾਂ ਨੇ ਜੋ ਨਾਗਪੁਰ ਦਾ ਏਜੰਡਾ ਲੈ ਕੇ, ਬੀਜੇਪੀ ਏਜੰਡਾ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ, ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਆਹ ਤੁਸੀਂ ਦੇਖੋ, ਅੱਜ ਪੈਰ ਰੱਖਣ ਨੂੰ ਥਾਂ ਨਹੀਂ ਹੈ, ਮੀਂਹ ਦੇ ਬਾਵਜੂਦ ਵੀ ਕਿੱਡਾ ਵੱਡਾ ਇਕੱਠ ਹੋਇਆ। ਸੋ ਉਧਰ ਪੰਡਾਲ ਖਾਲੀ ਪਏ ਨੇ। ਸੋ ਮੈਂ ਸਮਝਦਾ ਕਿ ਅੱਜ ਪੰਜਾਬ ਦੇ ਲੋਕ ਸਮਝ ਚੁੱਕੇ ਆ, ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਹੇਠਾਂ ਸਮੁੱਚਾ ਪੰਥ ਸ਼੍ਰੋਮਣੀ ਅਕਾਲੀ ਦਲ ਇਕੱਠਾ। ਤੇ ਉਹ ਤੁਸੀਂ ਦੇਖੋ, ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿੱਥੇ ਉਹਨਾਂ ਨੇ ਅੱਜ ਪੰਜਾਬ ਅਕਾਲੀ ਸੁਧਾਰ ਲਹਿਰ ਸ਼ੁਰੂ ਕੀਤੀ ਆ, ਮੈਂ ਸਮਝਦਾ ਕਿ ਨਾਮ ਬਦਲ ਕੇ ਬਾਗੀ ਸੁਧਾਰ ਲਹਿਰ ਕਰਨਾ ਚਾਹੀਦਾ। ਉਹਦਾ ਕਾਰਨ ਕੀ ਆ ਵੀ ਬਾਗੀਆਂ ਨੂੰ ਸੁਧਾਰ ਦੀ ਲੋੜ ਆ ਕਿ ਤੁਸੀਂ ਨਾਗਪੁਰ ਏਜੰਡਾ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਏਜੰਡੇ ਤੇ ਆਓ, ਪੰਥ ਦੇ ਏਜੰਡੇ ਤੇ ਆਓ, ਪੰਜਾਬ ਦੇ ਲੋਕਾਂ ਦੀ ਭਾਵਨਾ ਨੂੰ ਸਮਝੋ। ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਕਰਦੇ ਆ, ਨਾ ਕਿ ਸੁਧਾਰ ਲਹਿਰ, ਜੋ ਬਾਗੀ ਸੁਧਾਰ ਲਹਿਰ ਨੂੰ, ਉਹਨੂੰ ਕੋਈ ਪਿਆਰ ਨਹੀਂ ਕਰਦਾ, ਕੋਈ ਮੂੰਹ ਨਹੀਂ ਲਾ ਰਿਹਾ।
ਜੇ ਗੱਲ ਕੀਤੀ ਜਾਵੇ ਸੰਤ ਹਰਚੰਦ ਸਿੰਘ ਦੀ ਬਰਸੀ ਦੀ ਸ਼ਰਧਾਂਜਲੀ ਦੇ ਰਹੇ ਹੋ, ਉਹਨਾਂ ਨੇ ਜਿਹੜੀ ਕੁਰਬਾਨੀ ਜਿਹੜੇ ਕੰਮ ਲਈ ਕੀਤੀ ਸੀ, ਤੁਹਾਨੂੰ ਲੱਗਦਾ ਕਿ ਉਹ ਕੰਮ ਅਕਾਲੀ ਦਲ ਕਰ ਸਕਿਆ ਅੱਜ ਤੱਕ?
ਦੇਖੋ, ਸਮੁੱਚਾ ਅਕਾਲੀ ਦਲ ਦੇਖੋ, 10 ਸਾਲ ਸਰਕਾਰ ਰਹੀ ਹੈ, ਯਾਦਗਾਰਾਂ ਬਣੀਆਂ, ਜੋ ਧਾਰਮਿਕ ਸਥਾਨਾਂ ਦੀ ਸੇਵਾ ਹੋਈਆਂ, ਜੋ ਪੰਜਾਬ ਦੀ ਡਿਵੈਲਪਮੈਂਟ ਹੋਈ, ਪੰਜਾਬ ਨੂੰ ਆਰਥਿਕ ਪੱਖੋਂ ਤਗੜਾ ਕੀਤਾ ਗਿਆ, ਨੌਕਰੀਆਂ 3.5 ਲੱਖ 10 ਸਾਲ ਨੌਕਰੀ ਦਿੱਤੀ ਗਈ ਆ। ਸੋ ਮੈਂ ਸਮਝਦਾ ਕਿ ਜੋ ਉਹਨਾਂ ਦੇ ਅਧੂਰੇ ਸੁਪਨੇ ਨੇ, ਜਿਵੇਂ ਰਾਜੀਵ ਲੌਂਗੋਵਾਲ ਸਮਝੌਤੇ ਦੀ ਗੱਲ ਕਰੀਏ, ਸਰਕਾਰ ਸਟੇਟਾਂ ਨੂੰ ਵੱਧ ਅਧਿਕਾਰ ਦੀ ਗੱਲ ਕਰੀਏ, ਅੱਜ ਅਕਾਲੀ ਦਲ ਤਾਂ ਪਹਿਰਾ ਦੇ ਰਿਹਾ, ਬਸ ਸਟੇਟਾਂ ਨੂੰ ਵੱਧ ਵੱਧ ਅਧਿਕਾਰ ਦੇਣੇ ਚਾਹੀਦੇ ਨੇ, ਸਟੇਟਾਂ ਨੂੰ ਜ਼ਿਆਦਾ ਮਜ਼ਬੂਤ ਤਗੜਾ ਕਰਨਾ ਚਾਹੀਦਾ ਤੇ ਬੀਜੇਪੀ ਸਰਕਾਰ ਸਟੇਟਾਂ ਨੂੰ ਕਮਜ਼ੋਰ ਕਰ ਰਹੀ ਆ। ਸੋ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਉਸੇ ਤੇ ਆ, ਜੋ ਅਨੰਦਪੁਰ ਸਾਹਿਬ ਕੈਂਪ ਲੱਗਣ ਜਾ ਰਹੇ ਨੇ ਹੁਣ ਦੁਬਾਰਾ, ਮਤਾ, ਅਨੰਦਪੁਰ ਸਾਹਿਬ ਮਤਾ ਤੇ ਜੋ ਕੈਂਪ ਲੱਗਣ ਜਾ ਰਹੇ, ਜੋ ਵਿਚਾਰ ਵਟਾਂਦਰਾ ਹੋਣੀ ਹੈ, ਡੈਲੀਗੇਟਸ ਹੋਣੇ ਨੇ, ਉਹਦੇ ਵਿੱਚ ਇਹੀ ਸਾਰਾ ਦੱਸਿਆ ਜਾਊਗਾ ਵੀ ਕੀ ਕੀ ਕੁਰਬਾਨੀ ਹੋਈ, ਕੀ ਕੁਛ ਕੀਤਾ ਗਿਆ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹੀ ਲੌਂਗੋਵਾਲ ਸਾਹਿਬ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਆ ਕਿ ਅਸੀਂ ਇਕੱਠੇ ਹੋ ਕੇ ਸਾਰੇ ਜੋ ਪੰਥ ਨੂੰ ਪਿਆਰ ਕਰਨ ਵਾਲੇ ਨੇ, ਜੋ ਪੰਥ ਨੂੰ ਮੰਨਣ ਵਾਲੇ ਨੇ, ਜੋ ਸ਼੍ਰੋਮਣੀ ਅਕਾਲੀ ਨੂੰ ਤਕੜਾ ਦੇਖਣਾ ਚਾਹੁੰਦੇ ਨੇ, ਕਿਉਂਕਿ ਇੱਕੋ ਇੱਕ ਪੰਜਾਬ 'ਚ ਪਾਰਟੀ ਆ ਪੰਥਕ, ਜੋ ਲੋਕਾਂ ਦੀ ਆਪਣੀ ਪਾਰਟੀ, ਜੋ ਉਹਨੂੰ ਰੀਜਨਲ ਪਾਰਟੀ ਕਹਿ ਲਓ, ਖੇਤਰੀ ਪਾਰਟੀ ਕਹਿ ਲਓ, ਉਹ ਸ਼੍ਰੋਮਣੀ ਅਕਾਲੀ ਦਲ ਦਾ। ਅੱਜ ਪੰਜਾਬ ਦਾ ਚਾਹੇ ਹਮਦਰਦੀ ਕਿਸੇ ਵੀ ਪਾਰਟੀ ਜਾਂ ਕਿਸੇ ਵਪਾਰ 'ਚ ਕੁਛ ਵੀ ਆ, ਉਹ ਚਾਹੁੰਦੇ ਆ ਕਿ ਪੰਜਾਬ ਦੇ ਖੇਤਰੀ ਪਾਰਟੀ ਨੂੰ ਬਚਾਉਣਾ ਚਾਹੀਦਾ, ਪੰਜਾਬ ਨੂੰ ਸ਼੍ਰੋਮਣੀ ਅਕਾਲੀ ਨੂੰ ਤਕੜਾ ਕਰਨਾ ਚਾਹੀਦਾ ਤਾਂ ਕਿ ਉਹ ਪੰਜਾਬ ਦੇ ਹੱਕਾਂ ਤੇ ਬੋਲਿਆ ਜਾ ਸਕੇ।
ਤੁਸੀਂ ਕੀ ਮਹਿਸੂਸ ਕੀਤਾ, ਅਕਾਲੀ ਦਲ ਦਾ ਅੱਜ ਇੰਨਾ ਮਾੜਾ ਹਾਲ ਕਿਉਂ ਹੋਇਆ? ਇਹਦੇ ਪਿੱਛੇ ਪੰਥਕ ਲੀਹ ਤੋਂ ਪਾਸੇ ਹਟਣਾ ਜਾਂ ਫਿਰ ਪੰਜਾਬ ਦੀਆਂ ਗੱਲਾਂ ਨੂੰ ਉਸ ਤਰੀਕੇ ਨਾਲ ਨਾ ਚੁੱਕਿਆ ਜਾਣਾ ਹੈ? ਤੁਹਾਨੂੰ ਕੀ ਲੱਗ ਰਿਹਾ ਇਹਦੇ ਪਿੱਛੇ?
ਦੇਖੋ, 10 ਸਾਲ ਸਰਕਾਰ ਦੇ ਵਿੱਚ ਮੈਂ ਨਹੀਂ ਕਹਿੰਦਾ ਕੰਮ ਕਰਦੇ ਕਮੀ ਨਹੀਂ ਹੁੰਦੀ, ਕਮੀ ਵੀ ਆ ਜਾਂਦੀ ਆ, ਕਮੀ ਵੀ ਰਹੀ ਹੋਣੀ ਆ, ਪਰ ਕੰਮ ਵੀ ਬਹੁਤ ਕੀਤੇ ਨੇ। ਸੋ ਇਸ ਕਰਕੇ ਜੋ ਦੇਖੋ, ਤੁਸੀਂ ਐਗਜ਼ਾਮਪਲ ਦੇਖੋ, ਬੀਜੇਪੀ ਨੇ ਜਿੱਥੇ ਜਿੱਥੇ ਬੀਜੇਪੀ ਦਾ ਅਲਾਇੰਸ ਰਿਹਾ, ਸਭ ਤੋਂ ਪਹਿਲਾਂ ਅਲਾਇੰਸ ਪਾਰਟਨਰ ਨੂੰ ਕਮਜ਼ੋਰ ਕੀਤਾ, ਖਤਮ ਕੀਤਾ। ਸੋ ਜਿਵੇਂ ਮਹਾਰਾਸ਼ਟਰ ਦੇਖ ਲਓ, ਹੋਰ ਸੂਬੇ ਦੇਖ ਲਓ, ਪਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵਰਕਰ ਆਗੂ ਡਟ ਕੇ ਖੜ੍ਹੇ ਨੇ ਤੇ ਸ਼੍ਰੋਮਣੀ ਅਕਾਲੀ ਨਾ ਕਦੇ ਕਮਜ਼ੋਰ ਹੋਇਆ, ਨਾ ਕਦੇ ਹੋਊਗਾ।
ਇੱਥੇ ਵੀ ਪੰਜਾਬ 'ਚ ਕਮਜ਼ੋਰ ਕਰਨ ਦੀ ਕੋਸ਼ਿਸ਼
ਇਹ ਤੁਹਾਡੇ ਸਾਹਮਣੇ ਆ। ਹੁਣ ਜਿਹੜਾ ਤੁਸੀਂ ਬਾਗੀ ਕਹਿ ਰਹੇ ਹੋ, ਇਹ ਸਾਰਾ ਨਾਗਪੁਰ ਏਜੰਡਾ ਹੀ ਆ, ਬੀਜੇਪੀ ਦੇ ਏਜੰਡੇ ਤੇ ਕੰਮ ਕਰ ਰਹੇ ਨੇ, ਪੰਜਾਬ ਨੂੰ ਕਮਜ਼ੋਰ ਕਰਨ ਦੀ ਤਾਕਤਾਂ ਹੀ ਨੇ।
ਤੁਹਾਨੂੰ ਲੱਗਦਾ ਇਹ ਗਲਤੀਆਂ ਹੋ ਗਈਆਂ, ਉਸ ਵੇਲੇ ਬੀਜੇਪੀ ਦੇ ਨਾਲ ਜਾਣਾ ਮਹਿੰਗਾ ਪੈ ਗਿਆ?
ਨਹੀਂ ਨਹੀਂ, ਬੀਜੇਪੀ ਨਾਲ ਦੇਖੋ, ਬੀਜੇਪੀ ਦੇ ਨਾਲ ਜੇ ਮੈਂ ਕਹਿੰਦਾ ਅਲਾਇੰਸ ਆ, ਜੇ ਕਿਸੇ ਅਲਾਇੰਸ ਕਰਦੇ ਹੋ ਤਾਂ ਉਹਦੇ ਫਾਇਦੇ ਵੀ ਰਹੇ ਨੇ। ਸਰਕਾਰ 10 ਸਾਲ ਪੰਜਾਬ 'ਚ ਰਹੀ ਆ।
ਨੁਕਸਾਨ ਤੁਹਾਡਾ ਬਹੁਤ ਵੱਡਾ ਨਹੀਂ ਹੋ
ਨੁਕਸਾਨ ਨਹੀਂ, ਪਰ ਸ਼੍ਰੋਮਣੀ ਅਕਾਲੀ ਦਲ ਨੇ ਰਾਜਸੀ ਸਮਝੌਤਾ ਕੀਤਾ ਸੀ ਬੀਜੇਪੀ ਨਾਲ, ਪਰ ਜੋ ਉਹਨਾਂ ਨੇ ਦੇਖੋ ਅੱਜ ਤੱਕ ਕਿੰਨੀਆਂ ਸਰਕਾਰਾਂ ਗਈਆਂ, ਪਹਿਲਾਂ ਅਕਾਲੀ ਦੀ ਸਰਕਾਰ ਵੀ ਰਹੀ ਹੈ, ਗਈ ਆ। ਤੁਸੀਂ ਦੇਖੋ ਵਿਰਾਸਤ ਖਾਲਸਾ, ਜੰਗੇ ਆਜ਼ਾਦੀ, ਦਰਬਾਰ ਸਾਹਿਬ ਦੇ ਗਲਿਆਰੇ, ਦੁਰਗਿਆਣਾ ਮੰਦਿਰ ਦੇ ਗਲਿਆਰੇ ਆ, ਤੁਹਾਡੇ ਸਾਹਮਣੇ ਕਿਹੜੇ ਕਿਹੜੇ ਵੱਡੇ ਸਥਾਨ ਬਣੇ ਨੇ। ਸੋ ਉਹ ਤਾਂ ਹੀ ਬਣ ਸਕੇ ਜੇ ਸਰਕਾਰ ਬਣੀ ਸੀ। ਸੋ ਅਕਾਲੀ ਦਲ ਪਹਿਲਾਂ ਵੀ ਆਪਣੇ ਏਜੰਡੇ ਤੇ ਕਾਇਮ ਸੀ ਤੇ ਹੁਣ ਵੀ ਆਪਣੇ ਏਜੰਡੇ, ਸਿੱਖ ਏਜੰਡੇ ਤੇ ਕਾਇਮ ਹੈ।
ਤੁਹਾਨੂੰ ਲੱਗਦਾ ਕਿ ਅਕਾਲੀ ਦਲ ਦੁਬਾਰਾ ਵਾਪਸੀ ਕਰ ਸਕੂਗਾ?
ਬਿਲਕੁਲ ਕਰੂਗਾ ਵਾਪਸੀ। ਦੇਖੋ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਪਰਿਵਾਰਾਂ 'ਚ ਵੀ ਆ ਜਾਂਦੇ ਨੇ, ਕਈ ਵਾਰ ਆ ਜਾਂਦੇ, ਪਰ ਲੋਕ ਹੌਲੀ ਲੋਕਾਂ ਦਾ, ਜਦੋਂ ਆਮ ਆਦਮੀ ਪਾਰਟੀ ਆਈ ਸੀ, ਕਿੰਨਾ ਲੋਕਾਂ ਨੂੰ ਚਾਅ ਸੀਗਾ, ਲੋਕਾਂ ਨੇ ਉਮੀਦਵਾਰ ਥੋੜ੍ਹਾ ਦੇਖ ਕੇ ਝਾੜੂ ਦੇਖਿਆ। ਅੱਜ ਹੋ ਕੀ ਰਿਹਾ? ਸੂਬੇ ਦਾ ਮੁੱਖ ਮੰਤਰੀ ਕਹਿੰਦਾ ਅਮਨ ਸ਼ਾਂਤੀ ਦੀ ਗੱਲ ਕਰਦੇ ਸੀ, ਅੱਜ ਪਹਿਲੀ ਵਾਰ ਹੋਇਆ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ।